ਅੱਜ ਹਲਕਾ ਵਿਧਾਇਕ ਕਰਮਵੀਰ ਸਿੰਘ ਘੁੰਮਣ BDPO office Hajipur ਵਿਖੇ 12 ਪਿੰਡਾਂ ਦੇ ਸਰਪੰਚਾਂ ਦੀਆਂ ਮੁਸ਼ਕਲਾਂ ਸੁਣਨ ਲਈ ਪਹੁੰਚੇ। ਉੱਥੇ ਪਹੁੰਚਣ ਤੇ BDPO office ਦੇ ਵੱਲੋਂ ਕਰਮਵੀਰ ਸਿੰਘ ਘੁੰਮਣ ਦਾ ਨਿੱਘਾ ਸਵਾਗਤ ਕੀਤਾ ਗਿਆ ਤੇ ਕਰਮਵੀਰ ਸਿੰਘ ਘੁੰਮਣ ਨੇ ਆਏ ਹੋਏ 12 ਪਿੰਡਾਂ ਦੇ ਸਰਪੰਚਾਂ ਦੀਆਂ ਮੁਸ਼ਕਲਾਂ ਸੁਣੀਆਂ। ਉਸ ਤੋਂ ਬਾਅਦ BDPO office ਵੱਲੋਂ ਕਰਮਵੀਰ ਸਿੰਘ ਘੁੰਮਣ ਨੂੰ ਮੋਮੈਂਟੋ ਦੇ ਕੇ ਸਨਮਾਨਿਤ ਕੀਤਾ ਗਿਆ। ਬਾਕੀ ਤੁਸੀਂ ਵੀ ਦੇਖੋ Punjab Nation News ਤੋਂ ਜਸਬੀਰ ਸਿੰਘ ਦੀ ਵਿਸ਼ੇਸ਼ ਰਿਪੋਰਟ।
15 ਲੱਖ ਰੁਪਇਆ ਖਾਤੇ 'ਚ ਪਿਆ ਵਾ ਪੰਚਾਇਤ
ਸੈਕਟਰੀ ਸਾਹਿਬ, ਇਹ ਤੁਸੀਂ ਦੱਸੋ ਨਾ, ਪਤਾ ਇਹਨਾਂ ਨੂੰ, ਪਤਾ ਨਹੀਂ ਇਹਨਾਂ ਨੂੰ।
ਨਹੀਂ, ਪੰਚਾਇਤ ਫੰਡ ਤੇ
ਦੱਸੋ ਕਿੰਨੇ ਪੈਸੇ ਪਏ ਪੰਚਾਇਤ 'ਚ।
ਇੱਕ ਮਿੰਟ।
ਤੁਸੀਂ ਕੰਮ ਦੱਸੋ ਇਹਨਾਂ ਨੂੰ ਕਿਹੜੇ ਕਰਾਉਣ
ਦੱਸੋ ਕੰਮ ਜਿਹੜਾ ਆਪਣਾ।
ਆ ਜਿਹੜੇ ਉਹ 'ਚੋਂ ਬਲਾਕ ਸੰਮਤੀ ਵਾਲੇ ਨਾ।
ਹਾਂਜੀ।
ਲਾਈਟਾਂ ਦਾ, ਛੱਪੜ ਦਾ।
ਸਰ, ਅੱਜ BDPO ਦਫ਼ਤਰ ਵਿੱਚ ਵੱਖ-ਵੱਖ ਪੰਚਾਇਤਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ, ਇਸ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਹਾਜੀਪੁਰ ਬਲਾਕ ਦੇ ਜਿਹੜੇ ਮੇਰੇ ਹਲਕੇ ਦੇ 12 ਪਿੰਡ ਨੇ, ਉਹਨਾਂ ਦੇ ਸਰਪੰਚ ਸਾਹਿਬਾਨ, ਮੈਂਬਰ ਸਾਹਿਬ ਔਰ ਆਮ ਆਦਮੀ ਪਾਰਟੀ ਦੀ ਟੀਮ ਦੇ ਨਾਲ ਅਸੀਂ ਅੱਜ ਮੀਟਿੰਗ ਕੀਤੀ ਹੈ ਔਰ ਸਾਰੇ ਸਟਾਫ ਨੂੰ ਨਾਲ ਲੈ ਕੇ ਮੀਟਿੰਗ ਕੀਤੀ ਹੈ ਔਰ ਸਰਪੰਚ ਸਾਹਿਬਾਨ ਦੀਆਂ ਜਿਹੜੀਆਂ ਮੰਗਾਂ ਨੇ ਪਿੰਡ ਦੀ ਡਿਵੈਲਪਮੈਂਟ ਵਾਸਤੇ, ਉਹ ਸਾਰੀਆਂ ਅਸੀਂ ਲਈਆਂ ਨੇ ਔਰ ਕਈ ਮੁਸ਼ਕਲਾਂ ਆ ਰਹੀਆਂ ਨੇ ਉਹਨਾਂ ਨੂੰ ਕੰਮ ਕਰਾਉਣ ਵਾਸਤੇ, ਉਹ ਅਸੀਂ ਹਦਾਇਤਾਂ ਦਿੱਤੀਆਂ ਨੇ ਸਾਰੇ ਅਫਸਰ ਸਾਹਿਬਾਨ ਨੂੰ ਵੀ ਕੰਮ ਜਿਹੜੇ ਆ ਉਹ ਸਹੀ ਤਰੀਕੇ ਨਾਲ ਕੀਤੇ ਜਾਣ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਡਿਵੈਲਪਮੈਂਟ ਦੇ ਕੰਮ ਆ ਉਹ ਸ਼ੁਰੂ ਕੀਤੇ ਜਾਣਗੇ ਪਿੰਡਾਂ ਦੇ ਵਿੱਚ ਔਰ ਲਗਾਤਾਰ ਜਿਹੜੇ ਮੁੱਖ ਮੰਤਰੀ ਸਾਹਿਬ ਵੱਲੋਂ ਆਦੇਸ਼ ਨੇ, ਇਮਾਨਦਾਰੀ ਨਾਲ ਔਰ ਨੇਕ ਦਿਲੀ ਨਾਲ ਜਿਹੜੇ ਕੰਮ ਨੇ ਉਹ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਕੀਤੇ ਜਾਣਗੇ।
ਸਰ, ਅੱਜ ਕਿਸ ਤਰ੍ਹਾਂ ਦੀ ਮੁਸ਼ਕਲਾਂ ਸੁਣਨ ਨੂੰ ਮਿਲੀ ਸਰਪੰਚਾਂ ਵੱਲੋਂ?
ਕਈ ਹਰ ਪਿੰਡ ਦੀ ਆਪਣੀ ਆਪਣੀ ਜਿਹੜੀ ਵੱਖਰੀ ਵੱਖਰੀ ਤਰ੍ਹਾਂ ਦੀ ਮੁਸ਼ਕਲ ਹੈ। ਕਿਸੇ ਨੂੰ ਕਮਿਊਨਿਟੀ ਹਾਲ ਚਾਹੀਦਾ, ਕਿਸੇ ਦੀ ਸ਼ਮਸ਼ਾਨ ਘਾਟ ਦਾ ਹੈ, ਕਿਸੇ ਪਾਣੀ ਨਿਕਾਸੀ ਦੀ ਮੁਸ਼ਕਲ ਹੈ, ਕਿਸੇ ਦੀ ਵਾਟਰ ਸਪਲਾਈ ਦੀ ਮੁਸ਼ਕਲ ਹੈ। ਹਰ ਪਿੰਡ ਦੀ ਵੱਖਰੀ ਵੱਖਰੀ ਮੁਸ਼ਕਲ ਹੈ ਔਰ ਅਸੀਂ ਸਾਰਿਆਂ ਨੂੰ ਰਿਟਨ ਦੇ ਵਿੱਚ ਲਿਖਿਆ ਵੀ ਹੈ ਔਰ ਕੋਈ ਜਿਹੜੇ ਫੰਡ ਅਵੇਲੇਬਲ ਆ ਪਿਛਲੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਦਿੱਤੇ ਗਏ, ਜਿਹੜੇ ਖਰਚ ਨਹੀਂ ਕੀਤੇ ਗਏ, ਉਹ ਪੈਸੇ ਆ ਜਿਹੜੇ ਆਪਾਂ ਸਰਪੰਚਾਂ ਦੀ ਡਿਊਟੀ ਲਗਾ ਕੇ, ਹਦਾਇਤਾਂ ਦੇ ਕੇ ਸਾਰੇ ਅਫਸਰ ਸਾਹਿਬਾਨ ਨੂੰ ਜਿਹੜੇ ਉਹ ਕੰਮ ਆ ਸ਼ੁਰੂ ਕਰਵਾਵਾਂਗੇ।
ਸਰ, ਅੱਜ BDPO office MLA ਸਾਹਿਬ ਪਹੁੰਚੇ, ਵੱਖ-ਵੱਖ ਪਿੰਡਾਂ ਦੀ ਪੰਚਾਇਤਾਂ ਦੀਆਂ ਮੁਸ਼ਕਲਾਂ ਸੁਣੀਆਂ, ਕੀ ਕਹਿਣਾ ਚਾਹੋਗੇ?
ਸਾਡੇ ਬਹੁਤ ਹੀ ਸਤਿਕਾਰਯੋਗ MLA ਸਾਹਿਬ ਕਰਮਵੀਰ ਸਿੰਘ ਜੀ ਘੁੰਮਣ, ਦਸੂਹਾ ਹਲਕਾ ਤੋਂ MLA ਸਾਹਿਬ ਅੱਜ ਸਾਡੇ ਬਲਾਕ ਹਾਜੀਪੁਰ ਵਿਖੇ ਆਏ। ਉਹਨਾਂ ਦੇ 12 ਪਿੰਡ ਜਿਹੜੇ ਉਹਨਾਂ ਦੇ ਪੈਂਦੇ ਹੈ, 12 ਪਿੰਡਾਂ ਦੇ ਸਰਪੰਚਾਂ ਨੂੰ, ਪੂਰੀਆਂ ਪੰਚਾਇਤਾਂ ਨੂੰ ਇੱਥੇ ਬੁਲਾਇਆ ਗਿਆ। ਉਹਨਾਂ ਦੇ ਨਾਲ ਉਹਨਾਂ ਦੇ ਵਿਕਾਸ ਕੰਮਾਂ ਦੇ ਕਿਹੜੇ-ਕਿਹੜੇ ਕੰਮ ਜਿਹੜੇ ਕਿ ਉਹਨਾਂ ਦੇ ਪਿੰਡਾਂ ਵਿੱਚ ਹੋਣ ਵਾਲੇ ਆ, ਜਿਵੇਂ ਕਿ SWM ਦੇ, LWM ਦੇ, ਆਪਣੇ ਗਲੀਆਂ ਨਾਲੀਆਂ, ਪਲੇਗਰਾਉਂਡ, ਕਿਸੇ ਵੀ ਤਰ੍ਹਾਂ ਦੇ ਹੋਰ ਪਾਰਕ ਦੇ ਸੰਬੰਧੀ ਆ, ਕੋਈ ਵੀ ਆ, ਕੋਈ ਡੰਗੇ ਬਣਨ ਵਾਲੇ ਆ, ਕੋਈ ਛੱਪੜ ਦੀ ਸਫਾਈ ਆ, ਇਹ ਸਾਰੇ ਕੰਮਾਂ ਦੇ ਸੰਬੰਧੀ MLA ਸਾਹਿਬ ਨੇ ਉਹਨਾਂ ਨਾਲ ਡਿਸਕਸ ਕੀਤਾ। ਕਿੰਨੇ ਫੰਡ ਜਿਹੜੇ ਆ ਕਿ ਮੌਜੂਦ ਹੈ ਸਾਰੀਆਂ ਪਿੰਡਾਂ ਦੇ ਵਿੱਚ, ਉਹਨਾਂ ਨਾਲ ਸਾਰਿਆਂ ਡਿਸਕਸ ਕਰਕੇ ਲੋਕਾਂ ਦੀਆਂ ਮੁਸ਼ਕਲਾਵਾਂ ਵੀ ਸੁਣੀਆਂ, ਲੋਕਾਂ ਦੀਆਂ ਵੀ ਸੁਣੀਆਂ, ਸਰਪੰਚਾਂ ਦੀਆਂ ਵੀ ਸੁਣੀਆਂ, ਪੰਚਾਇਤਾਂ ਦੀਆਂ ਮੁਸ਼ਕਲਾਵਾਂ ਸੁਣੀਆਂ, ਸਾਡੇ ਸਟਾਫ ਦੀਆਂ ਵੀ ਮੁਸ਼ਕਲਾਵਾਂ ਸੁਣੀਆਂ ਤੇ ਸਾਨੂੰ ਵੀ ਕਿਹਾ ਕਿ ਜੇਕਰ ਤੁਹਾਨੂੰ ਕੋਈ ਵੀ ਤਰ੍ਹਾਂ ਦੀ ਦਿੱਕਤ ਹੈ ਤਾਂ ਸਾਡੇ ਨਾਲ ਡਿਸਕਸ ਕੀਤਾ ਜਾਵੇ। ਇਸ ਤੋਂ ਇਲਾਵਾ ਉਹਨਾਂ ਨੇ ਸਾਰਿਆਂ ਨੂੰ ਹਦਾਇਤ ਕੀਤੀ ਹੈ ਕਿ ਕੰਮ ਜਿਹੜੇ ਵਿਕਾਸ ਤੇ ਵੱਧ ਤੋਂ ਵੱਧ ਕਰਾਏ ਜਾਣ ਤੇ ਮੈਂ ਉਹਨਾਂ ਦਾ ਇੱਥੇ ਆਉਣ ਤੇ ਬਹੁਤ, ਸਾਡਾ ਸਟਾਫ ਅਤੇ ਮੈਂ ਬਹੁਤ ਹੀ ਜ਼ਿਆਦਾ ਧੰਨਵਾਦ ਕਰਦਾ। Thank you very much.